ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਐਸਐਚਓ ਬ੍ਰਹਮਪੁਰ ਮੁਰਦਾਬਾਦ, ਐਸਐਚਓ ਬ੍ਰਹਮਪੁਰ, ਐਸਐਚਓ ਬ੍ਰਹਮਪੁਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ।
ਗੀਤਾ ਕੁਮਾਰੀ।
ਕਿਹੜਾ ਪਿੰਡ ਹੈ? ਕੀ ਗੱਲਬਾਤ ਹੋਈ ਆ?
ਪਿੰਡ ਮਸ਼ਰਾਲਾ।
ਕੀ ਗੱਲਬਾਤ ਹੋਈ ਆ?
ਗੱਲਬਾਤ ਹੋਈ ਕਿ ਸਾਡਾ ਨਾ ਪਲਾਟ, ਅਸੀਂ ਮਕਾਨ ਬਣਾਇਆ ਦਾ ਸੀ ਤੇ ਨਾਲ ਖਾਲੀ ਪਲਾਟ ਸੀ। ਉੱਥੇ ਅਸੀਂ ਆਪਣੇ ਪਲਾਟ ਦੇ ਵਿੱਚ ਕੰਧ ਕੱਢੇ ਕਰਦੇ ਸੀ ਕੰਧ ਕੱਢੇ ਕਰਦੇ ਸੀ ਤੇ ਉਹ ਦੂਸਰੇ ਨਾਲ ਜਿਹੜਾ ਸਾਡੇ ਚਾਚੇ ਦਾ ਮੁੰਡਾ ਸੀ, ਉਹਨਾਂ ਦਾ ਨਾਲ ਪਲਾਟ ਸੀ। ਉਹ ਸਾਨੂੰ ਕੰਧ ਕੱਢਣ ਤੋਂ ਉਹਨਾਂ ਰੋਕਦਾ ਸੀ ਤੇ ਰੋਕਦਾ ਸੀ ਤੇ ਇੱਕ ਮੇਰੇ ਪਤੀ ਫੈਸਲਾ ਵੀ ਹੋ ਗਿਆ ਸੀ, ਪੁਲਿਸ ਨੇ ਫੈਸਲਾ ਵੀ ਸਾਨੂੰ ਦੇ ਦਿੱਤੇ ਦਾ ਸੀ ਕਿ ਤੁਸੀਂ ਨਿਸ਼ਾਨੀ ਲਾ ਕੇ ਤੇ ਇੰਨੀ ਤੇ ਤੁਸੀਂ ਕੱਢ ਸਕਦੇ ਹੋ ਆਪਣੀ ਕੰਧ। ਦੋ ਇੱਕ ਡੇਢ ਮਹੀਨਾ ਪਹਿਲਾਂ ਦੀ ਗੱਲ ਹੈ। ਇੱਕ ਦੇ ਇਹਨਾਂ ਨੇ ਕੀ ਕੀਤਾ ਕਿ ਉੱਥੋਂ ਕੁਛ ਚ- ਕੁਛ ਕਰੇ ਕਰਦੇ ਸੀ ਉੱਥੇ ਤੋਂ ਵਿਜੇ ਕੁਮਾਰ ਆਇਆ, ਉਹਨੇ ਇਹਨਾਂ ਨੂੰ ਫੜ ਲਿਆ। ਫੜ ਕੇ ਤੇ ਇਹਨਾਂ ਦੇ ਆਹ ਛਾਤੀ ਤੇ ਵੀ ਬੈਠ ਗਿਆ, ਉਹ ਦਾਤਰ ਮਾਰਿਆ ਪਿੱਠ ਤੇ, ਕਹੀ ਮਾਰੀ ਜਨਾਨੀ ਉਹਦੀ ਨੇ। ਉਹ ਚਾਰ ਜਣੇ ਸੀ ਉਹ, ਮ- ਵਿਜੇ ਕੁਮਾਰ, ਉਹਦੀ ਪਤ- ਪਤਨੀ ਰਕੇਸ਼ ਕੁਮਾਰੀ, ਅਹ, ਉਹ ਅਕਸ਼ੇ ਕੁਮਾਰ ਉਹਦਾ ਬੇਟਾ, ਬੇਟੀ ਸਾਕਸ਼ੀ ਸੈਣੀ।
ਜੀ ਡੈਥ ਹੋਈ ਆ, ਤੁਹਾਡਾ ਕੀ ਲੱਗਦਾ?
ਮੇਰੇ ਪਤੀ ਹੀ।
ਕੀ ਨਾਮ ਉਹਨਾਂ ਦਾ?
ਰਵੀ ਕੁਮਾਰ, ਹਾਂਜੀ।
ਇਹ ਕਿੰਨੇ ਵਜੇ ਦੀ ਘਟਨਾ ਵਾ?
ਕੱਲ ਸਾਢੇ ਕੁ ਦਸ ਵਜੇ ਦੀ ਹੈ ਗੱਲ।
ਇਹ ਜਿਹੜਾ ਪਲਾਟ ਵਾ, ਉਹ ਕਿੰਨੇ ਮਰਲੇ ਦਾ ਪਲਾਟ ਹੈਗਾ?
ਚੌਦਾਂ ਕੁ ਮਰਲੇ ਦਾ ਸੀ।
ਉਹਦਾ ਝਗੜਾ ਹੈਗਾ?
ਆ ਚੌਦਾਂ ਮਰਲੇ ਕੁਛ ਉੱਪਰ ਹੀ ਜਾਂ ਚੌਦਾਂ ਹੀ ਅਹ, ਹਾਂਜੀ, ਉਹਦਾ ਝਗੜਾ ਸੀ।
ਉਹ ਕੀ ਕਹਿੰਦੇ, ਕਿਉਂ ਰੋਕਦੇ ਹੈਗੇ?
ਉਹ ਰੋਕਦੇ ਸੀ, ਰਸਤੇ ਰੁਸਤੇ ਦਾ ਕੋਈ ਚੱਕਰ ਪਾਉਂਦੇ ਸੀ ਤੇ ਰਸਤਾ ਹੈ ਨਹੀਂ ਸੀ ਵਿੱਚ ਤਾਂ ਕਿ ਰਸਤਾ ਹੈ ਨਹੀਂ ਵਿੱਚ, ਰਸਤਾ ਪਿੱਛੇ ਹੀ ਬੰਦ ਹੋ ਜਾਂਦਾ ਸੀ।
ਅੱਛਾ।
ਉਹ ਰਸਤੇ ਦਾ ਕੋਈ ਚੱਕਰ ਪਾਉਂਦੇ ਸੀ।
ਹੁਣ ਪੁਲਿਸ ਕੀ ਕਹਿੰਦੀ ਆ?
ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਕੱਲ ਦੀ। ਪੁਲਿਸ ਵਾਲਿਆਂ ਨੇ ਉਹ- ਉਹਨਾਂ ਨੇ ਪੁਲਿਸ ਵਾਲਿਆਂ ਨੇ ਪ- ਅਸੀਂ ਛੇ ਬੰਦੇ ਲਿਖਾਏ ਸੀ, ਇਹਨਾਂ ਨੇ ਪੰਜ ਬੰਦੇ ਰੱਖੇ, ਇੱਕ ਬੰਦਾ ਕੱਢ ਦਿੱਤਾ ਵਿੱਚੋਂ। ਸੁ- ਹਾਂਜੀ, ਜਿਹੜਾ ਮੇਨ ਬੰਦਾ, ਜਿਹੜਾ ਇਹਨਾਂ ਨੂੰ ਸ਼ਹਿ ਦਿੰਦਾ ਸੀ, ਹਰ ਕੰਮ ਕਰਾਂਦਾ ਸੀ ਨਾਲ ਹੋ ਕੇ।
ਜਿਹੜਾ ਮੇਨ ਬੰਦਾ? ਤੁਹਾਡੀ ਕੀ ਮੰਗ ਹੈ?
ਸੋ ਉਹਦਾ ਨਾਂ ਸੀ ਸੁਖਦੇਵ ਰਾਜ।
ਹੁਣ ਤੁਸੀਂ ਕੀ ਚਾਹੁੰਦੇ ਹੋ, ਕੀ ਮੰਗ ਤੁਹਾਡੀ?
ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਬੰਦੇ ਅਰੈਸਟ ਹੋਣੇ ਚਾਹੀਦੇ ਆ ਜਿਹੜੇ ਪਹਿਲੇ ਬੰਦੇ ਅਰੈਸਟ ਹੋਣ, ਫਿਰ ਅਸੀਂ ਸੰਸਕਾਰ ਕਰਨਾ, ਇਦਾਂ ਨਹੀਂ ਕਰਨਾ।
ਤੁਹਾਡੇ ਪਤੀ ਤੇ ਜਿਹੜਾ ਜਿਹਨੇ ਹਮਲਾ ਕੀਤਾ, ਉਹ ਆਪਸ ਵਿੱਚ ਕੀ ਲੱਗਦੇ ਨੇ, ਭਰਾ ਲੱਗਦੇ ਨੇ?
ਤਾਏ ਚਾਚੇ ਦੇ ਮੁੰਡੇ ਆ, ਹਾਂਜੀ।
ਇਹ ਘਟਨਾ ਕੱਲ ਸਾਢੇ ਕੁ ਦਸ ਵਜੇ ਦੱਸਦੇ ਇਹਨਾਂ ਨੇ ਬਿਆਨ ਲਿਖਾਇਆ ਜੀ। ਵੀ ਇੱਦਾਂ ਦਾ ਇਹਨਾਂ ਪਹਿਲਾਂ ਜਗ੍ਹਾ ਦਾ ਝਗੜਾ ਚੱਲਦਾ ਸੀ ਕੋਈ ਪਹਿਲਾਂ ਹੀ ਸ਼ੁਰੂ ਤੋਂ ਹੀ। ਪਿਛਲੇ ਕਾਫੀ ਪੰਜ ਛੇ ਮਹੀਨੇ ਤੋਂ ਚੱਲ ਰਿਹਾ ਸੀ ਝਗੜਾ ਤੇ ਕੋਰਟ ਕੇਸ ਵੀ ਚੱਲਦੇ ਇਹਨਾਂ ਦੇ। ਕੱਲ ਕਿਤੇ ਉਹ ਰਵੀ ਕੁਮਾਰ ਆਪਣੀ ਜਿਹੜੀ ਘਰ ਦੀ ਚਾਰ ਦੀਵਾਰੀ ਕਰ ਰਿਹਾ ਸੀਗਾ, ਇਹਨਾਂ ਨੇ ਆ ਕੇ ਤੇ ਉੱਤੇ ਹਮਲਾ ਕਰਤਾ। ਵਿੱਚ ਵਿਜੇ ਕੁਮਾਰ ਤੇ ਉਹਦੀ ਘਰ ਦੀ ਰਕੇਸ਼ ਕੁਮਾਰੀ, ਉਹਦਾ ਲੜਕਾ ਅਕਸ਼ੇ ਕੁਮਾਰ, ਅਕਸ਼ੇ ਸੈਣੀ ਤੇ ਇਹਦੀ ਇੱਕ ਲੜਕੀ ਇੱਕ ਹਿਤਾਕਸ਼ੀ ਸੈਣੀ, ਤੇ ਦੋ ਬੰਦੇ ਨਾਲ ਹੋਰ ਲਿਖਾਏ, ਇੱਕ ਜੋਗਿੰਦਰਪਾਲ, ਸੁਖਦੇਵ ਰਾਜ।
ਕਿੰਨੀ ਜ਼ਮੀਨ ਦਾ ਝਗੜਾ ਹੈਗਾ?
ਹਾਂਜੀ।
ਜ਼ਮੀਨ ਕਿੰਨੀ ਦਾ ਝਗੜਾ ਹੈਗਾ ਜਿਹਦਾ?
ਉਹ ਪਲਾਟ ਪਲੂਟ ਇੱਕ ਮ- ਘਰੇਲੂ ਅਹ, ਕੋਈ ਦਸ ਪੰਦਰਾਂ ਵੀਹ ਮਰਲੇ ਦਾ ਪਲਾਟ ਹੈਗਾ ਸੀ।
ਇਹ ਕਹਿ ਰਹੇ ਆ ਕਿ ਪੁਲਿਸ ਨੇ ਸਮਝੌਤਾ ਵੀ ਕਰਵਾ ਦਿੱਤਾ ਤੇ ਫਿਰ ਬੰਦੇ ਦਾ ਮਰਡਰ।
ਪਹਿਲਾਂ ਦੋ ਕੁ ਮਹੀਨੇ ਪਹਿਲਾਂ ਦੀ ਗੱਲ, ਉਹ ਸਮਝੌਤਾ ਵੀ ਕਰਾਇਆ ਸੀ ਇਹਨਾਂ ਦਾ।
ਹਾਂ।
ਤੇ ਬਾਅਦ ਚ ਫਿਰ ਇਹਨਾਂ ਨੇ ਕੋਰਟ ਕੇਸ ਲਾਤਾ, ਉਹਨਾਂ ਕੋਲ ਸਟੇ ਸਟੂ ਕੋਈ ਮਿਲਿਆ ਸੀ ਦੱਸਦੇ ਕੋਈ।
ਹਾਂ।
ਤੇ ਸਟੇ ਦੇ ਵਿੱਚ ਵੀ ਇਹਨਾਂ ਨੇ ਨਹੀਂ ਕ- ਕੰਮ ਸ਼ੁਰੂ ਕਰਤਾ ਹੋਣਾ, ਇਸ ਕਰਕੇ ਇਹਨਾਂ ਦਾ ਝਗੜਾ ਹੋ ਗਿਆ।
ਸ਼ਰੀਕੇ ਚ ਕੀ ਲੱਗਦੇ ਨੇ?
ਇਹ ਮਤਲਬ ਸ਼ੀਕੇ ਜੋ ਇਹ ਚਾਚੇ ਤਾਏ ਦੇ ਲੜਕੇ ਲੱਗਦੇ। ਇਹਨਾਂ
ਕਿੰਨੇ ਬੰਦਿਆਂ ਖਿਲਾਫ ਮਾਮਲਾ ਦਰਜ ਕੀਤਾ ਹੈ?
ਪੰਜ ਬੰਦਿਆਂ ਖਿਲਾਫ ਮਾਮਲਾ ਦਰਜ ਹੋਇਆ।
ਅਰੈਸਟ ਹੋਇਆ ਜੀ?
ਅਜੇ ਅਰੈਸਟ ਕੋਈ ਨਹੀਂ, ਸਾਰੇ ਅਹ, ਛਾਪੇਮਾਰੀ ਕਰ ਰਹੇ, ਨਹੀਂ ਅਜੇ ਕੋਈ ਅਰੈਸਟ ਕੋਈ ਨਹੀਂ।
ਪੋਸਟਮਾਰਟਮ ਕਰਵਾ ਰਹੇ ਹੋ?
ਪੋਸਟਮਾਰਟਮ ਕਰਾ ਰਹੇ।